ਸ਼ਹਿਰ ਦੇ ਸ੍ਰੀ ਗੁਰਦੁਆਰਾ ਸਾਹਿਬ ਚੰਡੀਗੜ੍ਹ ਰੋਡ ਦੇ ਕੋਲ ਇੱਕ ਗਲੀ ਸੰਗਨੀ ਆਬਾਦੀ ਇਲਾਕੇ ਦੇ ਵਿੱਚ ਕਰੀਬ ਸ਼ਾਮ 7:30 ਵਜੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਲੁਟੇਰਿਆਂ ਵੱਲੋਂ ਇੱਕ ਨੌਜਵਾਨ ਦੀ 2 ਤੋਲੇ ਦੀ ਸੋਨੇ ਦੀ ਚਾਨ ਲੁੱਟ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਤੇ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਜਾਂਚ ਵਿੱਚ जुट ਗਈ। ਕਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਕਟਨਾ ਦੇ ਬਾਅਦ ਇਲਾਕੇ ਦੇ ਵਿੱਚ دہشت ਦਾ ਮਾਹੌਲ ਮਾਨੀ ਕੁਮਾਰ ਨੰਦਾ ਮੈਂ ਆਪਣੇ ਘਰ ਤੋਂ ਆ ਕੇ ਟੈਕਸ਼ਨ ਨਾਲ ਸੀ ਉਹ ਤੋਂ ਬ੍ਰੈਡ ਲੈਣ ਜਾ ਰਿਹਾ ਸੀਗਾ ਤੇ ਜਦੋਂ ਮੈਂ ਬ੍ਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ ਪਿੱਛੋਂ ਇੱਕ ਬੰਦਾ ਆ ਤੇ ਕੈਪਰੇ ਵਾਲਾ ਬੰਦਾ ਸੀਗਾ ਤੇ ਉਹਨੇ ਪਿੱਛੋਂ ਐ ਝਪਟ ਮਾਰ ਕੇ ਚਾਨੀ ਲੈ ਕੇ ਉਹ ਚਲੇ ਗਿਆ ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਭੱਜਣਾ ਹੋ ਨਾਕਾਬ ਹੋ ਗਿਆ ਕਿਉਂਕਿ ਉਹਨੇ ਇੱਥੇ ਹੱਥ ਪਾ ਲਿਆ ਤੇ ਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਤੇ ਮੈਂ ਸਾਰਾ ਮੇਰਾ ਫੇਸ ਥੱਲੇ ਵੱਜ ਕੇ ਡਿੱਗ ਗਿਆ ਤੇ ਇਹ ਗੱਲ ਹੈ ਜੀ 7:00 ਵਾ 7 ਦੇ ਵਿੱਚ ਲਈ ਆ 7:10 ਦੇ ਟਾਈਮ ਦੀ ਇਹ ਤੂਈਓ ਟਾਈਮ ਦੋ ਕਟੋਲੇ ਦੀ ਤੀਸੋਂ ਨੇ ਵੀ ਹਾਂ ਜੀ ਕੰਪਲੇਟ ਬੋਰਡ ਤੋਂ ਕੰਪਲੀਟ ਲਿਖਾਤੇ ਉਹ ਕਹਿੰਦੇ ਵੀ ਕੱਲ ਕਰਦੇ ਆ ਵੀ ਰਿਕਾਰਡਿੰਗ ਵਗੈਰਾ ਤੁਸੀਂ ਖੜਾ ਕੇ ਦੇਖ ਲਿਓ ਵੀ ਇੱਕ ਵਾਰੀ ਤੁਸੀਂ ਖਾਲ ਆ ਕੇ ਰਿਕਾਰਡਿੰਗ ਆਫੀ ਖੜਾ ਕੇ ਦੇਖ ਲਾਂਗੇ ਹੁਣ ਮੌਕੇ ਤੇ ਕੋਈ ਨਹੀਂ ਨਹੀਂ ਮੌਕੇ ਤੇ ਨਹੀਂ ਐਸਾ ਕੱਲ ਤਾਂ ਮੈਂ ਜਸ ਪ੍ਰਸ਼ਾਸਨ ਕੋਲ ਤੋਂ ਮੰਗਦੇ ਸੀ ਉਹ ਵੀ ਤੇ ਭਾਵੇਂ ਉਹ ਪ੍ਰਸ਼ਾਸਨ ਤੋਂ ਕੀ ਮਨਜ਼ੂਰੀ ਉਹ ਵੀ ਚਾਣੀ ਮੇਰੀ ਬਾਪੂ ਉਹ ਪ੍ਰਸ਼ਾਸਨ ਚੋਰਾ ਨੂੰ ਫਾੜ ਲੈਣ ਵੀ ਉਹ ਚਾਣੀ ਤੋਂ ਦਿਵਾਸ ਤੇ ਦੇ ਰਹਿਣਾ ਕਿਨੇ ਮੁੱਢੇ ਸੀ ਇਹਨਾਂ ਕੋਲ ਇੰਦੋ ਮੁੱਢੇ ਮੁੰਡੇ ਕਹਿੰਦਾ ਤਾਂ ਕੋਈ ਸੀ ਤਾਂ ਪਲੈਨਰ 800 ਸੀਗਾ ਉਹਦੇ ਨੰਬਰ ਪਲੇਟ ਹੈ ਨਹੀਂ ਮਤਲਬ ਦੇਖੀ ਨਹੀਂ ਇੱਧਰ ਆਏ ਸੀ ਕੋਈ ਵੱਲ ਤੋਂ ਆਏ ਸੀ ਬ੍ਰੈਡ ਲੈ ਕੇ ਨਿਕਲੇ ਉਧਰ ਚੰዱ ਦਾ ਡਰੋਨ ਨਿਕਲ ਗਿਆ ਗੁਨਾਨ ਨਾ ਰੋਡ ਵੱਲ ਨੂੰ ਪਿੱਛਾ ਵੀ ਕੀਤਾ ਕੋਈ ਬੋਲਟ ਦੇ ਬੰਦੇ ਆ ਗਏ ਤੇ ਦੋ ਬਹਿ ਕੇ ਪਰ ਉਹ ਫਾੜ ਨਹੀਂ ਵੇਚਾਉਂ ਚੁਆ ਤਾਂ ਪੇ ਬਣਾ ਕੇ ਨਿਕਲ ਗਏ 100 ਬੈਂਕ ਕੋਈ ਵੀ ਹੋ ਰਹੇ ਕਿਹਣਾ ਜੇ ਇਹਦੇ ਵਿੱਚ ਸਾਡੇ ਕੋਲ ਮਨਤ ਸਮਰਨੰਦਾ ਦੀ ਐਪਲੀਕੇਸ਼ਨ ਆਈਆ ਹੋਣੀ ਮੈਂ ਹੁਣ ਮੌਕੇ ਤੇ ਖੜਾ ਆ ਕੇ ਇਹਨੇ ਦੱਸਿਆ ਵੀ ਸਾਡੀ ਇੱਕੋ ਚੈਨੀ ਕੋਹ ਹੋਈ ਹੈ ਇਥੋਂ ਨਾਲੀਆਂ ਬੇਖਰੀ ਦੁਕਾਨਾਂ ਸੇਖਾਂ ਪੀਕ ਲੈ ਕੇ ਨਿਕਲੇ ਆ ਉਹ ਜਿਹੜੇ ਨਕਸ਼ੇ ਸੀ ਉਹਨਾਂ ਦੇ ਅਜੇ ਸਿਸਲੀ ਕੈਮਰੇ ਹੰਗਾਲੇ ਆਪਾਂ ਪਤਾ ਲੱਗਦਾ ਕੁਝ ਜਿਹੜੀ ਅੱਗੇ ਕਾਰਵਾਈ ਹੋਊਗੀ ਫੌਮਲ ਵਿੱਚ ਲਿਆਵਾਂਗੇ ਤੇ ਫੁਟੇਜ ਵਗੈਰਾ ਆ ਰਹੀ ਆ ਵੀ ਫੁਟੇਜ ਅਜੇ ਕੋਈ ਸਾਫ ਕਲੀਅਰ ਨਹੀਂ ਦਿਖ ਰਿਹਾ ਫੋਰ ਕੈਮਰੇ ਹੰਗਾਲਦੇ ਆ ਅਸੀਂ ਉਹਨਾਂ ਵੇਲੇ ਜੇ ਕੋਈ ਸਾਫ ਕਲੀਅਰ ਦੇਖੂਗਾ ਤਾਂ ਵੀ ਉਹ ਜ਼ਰੂਰ ਆਹੀ ਹੈ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਆਂ ਲਟੇਰੇ ਇਹੋ ਜਿਹੇ ਲੱਭ ਕੇ ਉਹਨਾਂ ਨੂੰ ਲੱਸ ਪਾਉਣੀ ਹੈ ਆਪਾਂ ਪਰ ਇਹਦੇ ਨਾਲ ਪਾਊਡਰ ਦੇ ਸਹਾਇਕ ਦੀ ਅੱਧ ਵੀ ਸਹਾਇਕ ਦੀ ਲੋੜ ਹੈ ਨਾਲ ਠੀਕ ਹੈ ਨਾ ਜੇ ਸਾਨੂੰ ਸਹਾਇਕ ਕਰੋ ਇਹਨਾਂ ਨੂੰ ਫੜ ਕੇ ਆਪਾਂ ਯਾਰ ਭੇਜੀਏ ਜਿਹਨਾਂ ਦੀ ਮੋਟਰ ਦੇਖੀ ਜਾ ਰਹੀ ਹੈ ਮੋਟਰ ਹਾਂ ਜੀ ਦੇਖ ਰਹੇ ਆਂ ਤੇ ਸਿੱਧੇ ਥੋੜੇ ਦੇਖਦੇ ਆਂ ਤੇ ਜਿੱਥੋਂ ਕੋਈ ਤਾਂ ਪਤਾ ਲੱਗ ਗਿਆ ਜੇ ਮੋਟਰਸਾਈਕਲਾਂ ਨੂੰ ਪਤਾ ਲੱਗਿਆ ਉਹਨਾਂ ਦਾ ਲੱਭਦੇ ਆਂ ਦੇ ਦੇ ਹਾਂ ਕਰਦੇ ਹਾਂ ਕੋਈ ਤੁਹਾਡਾ ਨੰਬਰ ਮੇਰਾ ਪਤਾ ਲੱਗੇ ਨਹੀਂ ਅਜੇ ਨਹੀਂ ਕੁਝ